ਜਿਹੜੇ gym ਜਾਂਦੇ ਨੇ ਕਿ ਮੁੰਡੇ, ਯੰਗ ਮੁੰਡੇ, ਉਹਨਾਂ ਦੀ ਜਿਹੜੀ ਚੈਸਟ ਹੈ ਨਾ, ਉਹ ਫੀਮੇਲ ਦੀ ਤਰ੍ਹਾਂ, ਬ੍ਰੈਸਟ ਦੀ ਤਰ੍ਹਾਂ ਰਿਜ਼ੈਂਬਲ ਕਰਨ ਲੱਗ ਜਾਂਦੀ। ਇਹ ਚੀਜ਼ ਨੂੰ ਕਿੱਦਾਂ ਠੀਕ ਕਰਦੇ ਹੋ?
ਕੱਲੀ ਗਾਇਨੇਕੋਮੈਸਟੀਆ ਜਾਂ ਮੈਨ ਬੂਬਸ, ਇਹ ਕਿਉਂ ਹੁੰਦੇ ਆ? ਅਡੋਲੋਸੈਂਸ ਦੇ ਵਿੱਚ ਹਾਰਮੋਨਲ ਸਰਜ ਹੁੰਦੀ, ਬੇਸਿਕਲੀ ਹਾਰਮੋਨਲ ਇੰਬੈਲੈਂਸ ਹੋ ਜਾਂਦਾ ਹੈ। ਫੈਟ ਸਾਰਿਆਂ ਤੇ ਨਾਰਮਲ ਆ, ਜਦੋਂ ਅਬਨੋਰਮਲੀ ਪ੍ਰੋਲੀਫਰੇਟ ਕਰਕੇ ਵੱਧ ਜਾਂਦਾ ਹੈ ਤਾਂ ਉਹ ਇੱਕ ਫੀਮੇਲ ਦੀ ਰਿਜ਼ੈਂਬਲੈਂਸ ਚੈਸਟ ਵਾਲ ਨੂੰ ਦੇਣ ਲੱਗ ਪੈਂਦਾ ਹੈ। gym ਕਰਦੇ ਆ, ਉਹਨਾਂ ਨੂੰ ਹੁੰਦਾ ਕਿ ਬਾਡੀ ਅਸੀਂ ਜਲਦੀ ਬਣਾਈਏ, ਉਹਦੇ ਚੱਕਰ ਦੇ ਵਿੱਚ ਉਹ ਸਟੀਰੋਇਡ ਲੈਂਦੇ ਆ। ਉਹ ਸਟੀਰੋਇਡ ਵੀ ਕੀ ਕਰਦਾ ਕਿ ਹਾਰਮੋਨਲ ਦੀ ਜਿਹੜੀ ਕਨਵਰਜਨ ਹੈ ਈਸਟ੍ਰੋਜਨ ਵੱਲ ਜ਼ਿਆਦਾ ਕਰਦਾ, ਤੇ ਜਿਹਦੇ ਨਾਲ ਕੀ ਹੁੰਦਾ ਕਿ ਵੀ ਅ, ਛਾਤੀ ਫੁੱਲ ਜਾਂਦੀ ਹੈ।
ਮੈਂ ਸੁਣਨ ਦੇ ਵਿੱਚ ਆਇਆ ਸੀ ਮੇਰੇ ਕਿ ਜੇ ਸ- ਮੁੰਡੇ ਜਿਹੜੇ ਨੇ ਉਹ ਸੋਇਆ ਇੰਟੇਕ ਜ਼ਿਆਦਾ ਕਰਦੇ ਆ ਤੇ ਉਹਦੇ ਨਾਲ ਇਹ ਚੀਜ਼ ਜਿਹੜੀ ਆ
ਹੋ ਸਕਦੀ ਹੈ, ਹੋ ਸਕਦੀ, ਕਈਆਂ ਦੇ ਵਿੱਚ ਹੁੰਦਾ ਹੈ।
ਜੇ ਗੱਲ ਕਰੀਏ ਤਾਂ ਅੱਜ ਦੀ ਜ਼ਿੰਦਗੀ ਦੇ ਵਿੱਚ ਬਹੁਤ ਐਸੀਆਂ ਚੀਜ਼ਾਂ ਨੇ ਜਿਹੜੀਆਂ ਸਾਡੀ ਲਾਈਫ 'ਚ ਬਹੁਤ ਜ਼ਰੂਰੀ ਹੋ ਜਾਂਦੀਆਂ ਨੇ। ਲੇਡੀਜ਼ ਦੀ ਗੱਲ ਕਰੀਏ ਤਾਂ ਕਾਸਮੈਟਿਕਸ ਦੇ ਵਿੱਚ ਬਹੁਤ ਇੱਕ ਅਹਿਮ ਰੋਲ ਪਲੇ ਕਰਦਾ ਉਹਨਾਂ ਦੀ ਲਾਈਫ ਦੇ ਵਿੱਚ। ਦੂਜੇ ਪਾਸੇ ਗੱਲ ਕੀਤੀ ਜਾਵੇ ਤਾਂ ਅ, ਬਹੁਤ ਵਾਰੀ ਲੋਕਾਂ ਦੇ ਨਾਲ ਕੁਝ ਇਦਾਂ ਦਾ ਟਰਾਮਾ, ਕੁਝ ਇਦਾਂ ਦਾ ਹੋ ਜਾਂਦਾ ਜਿਹਦੇ ਕਰਕੇ ਕਿ ਫੇਸ ਦੀ ਸਕਿਨ ਖਰਾਬ ਹੋ ਜਾਂਦੀ ਹੈ ਜਾਂ ਫਿਰ ਕੋਈ ਅ, ਹੱਥ ਪੈਰ ਜਿਹੜਾ ਹੈ ਕੋਈ ਅ, ਟੁੱਟ ਜਾਂਦਾ ਹੈ, ਕੋਈ ਅੰਗ ਜਿਹੜਾ ਹੈ ਉਹ ਫ੍ਰੈਕਚਰ ਹੋ ਗਿਆ ਜਾਂ ਨਿਕਲ ਜਾਂਦਾ ਹੈ, ਤਾਂ ਉਹ ਕਿਸ ਤਰੀਕੇ ਨਾਲ ਠੀਕ ਹੁੰਦਾ ਹੈ? ਜਾਂ ਜਿਹੜੇ gym ਜਾਂਦੇ ਨੇ ਲੋਕ, ਉਹਨਾਂ ਦੇ ਵਿੱਚ ਨਾਰਮਲੀ ਇੱਕ ਜਿਹੜਾ ਹੈ ਅੱਜ ਕੱਲ੍ਹ ਦੇਖਿਆ ਜਾ ਰਿਹਾ ਹੈ ਕਿ ਜਿਹੜੇ ਯੰਗ ਮੁੰਡੇ ਨੇ ਉਹਨਾਂ ਦੇ ਜਿਹੜਾ ਚੈਸਟ ਉਹ ਫੀਮੇਲਸ ਦਾ ਰਿਜ਼ੈਂਬਲ ਕਰਨ ਲੱਗ ਜਾਂਦੀ ਹੈ। ਤਾਂ ਇਹ ਸਾਰੀਆਂ ਗੱਲਾਂ ਬਾਤਾਂ ਜਿਹੜੀਆਂ ਨੇ, ਇਹਨਾਂ ਦੇ ਕਾਜ਼ ਤੇ ਇਹਨਾਂ ਦੇ ਟ੍ਰੀਟਮੈਂਟ ਬਾਰੇ ਗੱਲ ਕਰਾਂਗੇ। ਅੱਜ ਅਸੀਂ ਪਹੁੰਚੇ ਹਾਂ ਫੋਰਟਿਸ ਹਸਪੀਟਲ, ਮਾਲ ਰੋਡ, ਲੁਧਿਆਣਾ ਦੇ ਵਿੱਚ। ਸਾਡੇ ਨਾਲ ਡਾਕਟਰ ਕਰਨ ਬਖਸ਼ੀਸ਼ ਸਿੰਘ ਮੌਜੂਦ ਨੇ, ਜਿਹੜੇ ਕਿ ਪਲਾਸਟਿਕ ਸਰਜਨ ਨੇ। ਗੱਲਬਾਤ ਕਰਾਂਗੇ ਇਹਨਾਂ ਨਾਲ ਤੇ ਤੁਹਾਡੀ ਵੀ ਜਿਹੜੀ ਗੱਲਬਾਤ ਕਰਵਾਉਣੀ ਆ। ਸਵਾਗਤ ਹੈ ਡਾਕਟਰ ਸਾਹਿਬ, ਸਤਿ ਸ਼੍ਰੀ ਅਕਾਲ। ਸਰ, ਸਭ ਤੋਂ ਪਹਿਲਾਂ ਤਾਂ ਅ, ਮੇਰਾ ਬੇਸਿਕ ਕੁਐਸਚਨ ਇਹ ਹੋਏਗਾ ਕਿ ਨਾਰਮਲੀ ਕਿਹਾ ਜਾਂਦਾ ਹੈ ਕਿ ਪਲਾਸਟਿਕ ਸਰਜਨ ਜਿਹੜੇ ਹੁੰਦੇ ਨੇ ਨਾ, ਕਈ ਲੋਕਾਂ ਦੇ ਮਾਈਂਡ ਦੇ ਵਿੱਚ ਹੀ ਜਾਂਦੀ ਹੈ ਕਿ ਸ਼ਾਇਦ ਉਹ ਪਲਾਸਟਿਕ ਲਗਾਉਂਦੇ ਨੇ ਫੇਸ ਦੇ ਉੱਤੇ ਜਾਂ ਜਿਹੜੀ ਸਕਿਨ ਠੀਕ ਕਰਨ ਵਾਸਤੇ ਪਲਾਸਟਿਕ ਲੱਗ ਜਾਂਦਾ। ਇਹ ਪਲਾਸਟਿਕ ਹੀ ਹੁੰਦਾ ਹੈ ਕਿ ਕੀ ਇਹਦੇ ਪਿੱਛੇ ਰੀਜ਼ਨ ਹੈ?
ਨਹੀਂ ਜੀ, ਇਹ ਮਿਥ ਹੈ। ਨਾਮ ਪਲਾਸਟਿਕ ਸਰਜਰੀ ਹੈ। ਬੇਸਿਕਲੀ ਪਲਾਸਟਿਕ ਸਰਜਰੀ ਕਿਉਂ ਕਹੀ ਜਾਂਦੀ ਹੈ? Because plastic ਮੋਲਡੇਬਲ ਹੁੰਦਾ ਹੈ ਤੇ ਅਸੀਂ near normal resemblance to a body, ਜਿਹੜੀ ਜਿਹਦੀ ਕੋਈ ਇੰਜਰੀ ਹੁੰਦੀ ਹੈ, ਸਪੋਜ਼ ਕਿਸੇ ਵੀ ਅੰਗ ਦੀ, ਫੇਸ ਤੋਂ ਲੈ ਕੇ ਕੋਈ ਹੋਰ ਬਾਡੀ ਦਾ ਆਰਗਨ ਜਿਹੜਾ ਮਿਊਟੀਲੇਟ ਹੋਇਆ, ਉਹਨੂੰ ਅਸੀਂ ਕਿੰਨਾ ਨਾਰਮਲ ਅੰਗ ਦੇ ਬਰਾਬਰ ਲੈ ਕੇ ਆ ਸਕਦੇ ਹਾਂ, that is called plastic surgery. Basically ਇਹ ਆਰਟ ਹੈ, ਆਰਟ how ਆਪਾਂ ਕਿਵੇਂ ਟਾਂਕੇ ਲਾਣੇ ਆ, ਆਪਾਂ ਕਿਵੇਂ ਸਕਾਰ ਕੱਟ ਕਰਨਾ ਹੈ, ਆਪਾਂ ਕਿਵੇਂ ਬਾਡੀ ਨੂੰ ਕੰਟੂਰ ਉਸ ਹਿਸਾਬ ਨਾਲ ਕਰਨਾ ਹੈ ਕਿ ਉਹ ਪ੍ਰੈਜ਼ੈਂਟੇਬਲ ਉਹਦੇ ਵਿੱਚ ਆਏ, ਤੇ this is more of a art.
ਮਤਲਬ ਤੁਸੀਂ ਆਰਟਿਸਟ ਹੋ ਤੇ ਇੱਕ ਜਿਹੜਾ ਪੇਸ਼ੈਂਟ ਹੈ ਤੁਹਾਡੇ ਕੋਲ ਉਹ ਕੈਨਵਸ ਹੈ, ਤੁਸੀਂ ਉਹਦੇ ਉੱਤੇ ਪੇਂਟ ਕਰਦੇ ਹੋ।
ਐ ਕਹਿ ਸਕਦੇ ਹੋ ਜੀ ਤੁਸੀਂ, ਬਿਲਕੁਲ।
ਸਰ, ਆਪਾਂ ਅ, ਗੱਲ ਕਰੀਏ ਤਾਂ ਅੱਜ ਕੱਲ੍ਹ ਨਾ ਜਿਹੜੇ gym ਜਾਂਦੇ ਨੇ ਕਿ ਮੁੰਡੇ, ਯੰਗ ਮੁੰਡੇ, ਉਹਨਾਂ ਦੇ ਵਿੱਚ ਇਹ ਬੜੀ ਪ੍ਰੋਬਲਮ ਕਾਮਨ ਦੇਖੀ ਗਈ ਹੈ ਕਿ ਉਹਨਾਂ ਦੀ ਜਿਹੜੀ ਚੈਸਟ ਹੈ ਨਾ, ਉਹ ਫੀਮੇਲ ਦੀ ਤਰ੍ਹਾਂ, ਬ੍ਰੈਸਟ ਦੀ ਤਰ੍ਹਾਂ ਰਿਜ਼ੈਂਬਲ ਕਰਨ ਲੱਗ ਜਾਂਦੀ ਹੈ।
ਜੀ।
ਬਹੁਤ ਬੜੀ ਵਾਰੀ ਜਿਹੜਾ ਹੈ ਉਹਨਾਂ ਨੂੰ ਸ਼ੇਮਫੁਲ ਕੰਡੀਸ਼ਨ ਹੁੰਦੀ ਹੈ।
ਜੀ।
ਇਹ ਚੀਜ਼ ਨੂੰ ਕਿੱਦਾਂ ਠੀਕ ਕਰਦੇ ਹੋ?
ਇਹਨੂੰ ਅਸੀਂ ਆਪਣੀ ਟਰਮੀਨੋਲੋਜੀ ਦੇ ਵਿੱਚ ਗਾਇਨੈਕੋਮੈਸਟੀਆ ਕਹਿੰਦੇ ਆ। ਬੇਸਿਕਲੀ ਗਾਇਨੈਕੋਮੈਸਟੀਆ ਜਾਂ ਮੈਨ ਬੂਬਸ, ਇਹ ਕਿਉਂ ਹੁੰਦੇ ਆ? ਅਡੋਲੋਸੈਂਸ ਦੇ ਵਿੱਚ ਹਾਰਮੋਨਲ ਸਰਜ ਹੁੰਦੀ, ਬੇਸਿਕਲੀ ਹਾਰਮੋਨਲ ਇੰਬੈਲੈਂਸ ਹੋ ਜਾਂਦਾ ਹੈ। ਫੀਮੇਲਸ ਦੇ ਵਿੱਚ ਈਸਟ੍ਰੋਜਨ ਜ਼ਿਆਦਾ ਹੁੰਦਾ, ਜਦੋਂ ਮੇਲ ਦੀ ਬਾਡੀ ਦੇ ਵਿੱਚ ਜ਼ਿਆਦਾ ਹੋਣ ਲੱਗਦਾ ਹੈ ਤਾਂ ਉਹ ਪ੍ਰੋਜੈਕਸ਼ਨ, ਫੈਟੀ ਪ੍ਰੋਲੀਫਰੇਸ਼ਨ ਹੁੰਦੀ ਹੈ ਛਾਤੀ ਦੇ ਵਿੱਚ। ਫੈਟ ਸਾਰਿਆਂ ਤੇ ਨਾਰਮਲ ਆ, ਜਦੋਂ ਅਬਨੋਰਮਲੀ ਪ੍ਰੋਲੀਫਰੇਟ ਕਰਕੇ ਵੱਧ ਜਾਂਦਾ ਹੈ ਤਾਂ ਉਹ ਇੱਕ ਫੀਮੇਲ ਦੀ ਰਿਜ਼ੈਂਬਲੈਂਸ ਚੈਸਟ ਵਾਲ ਨੂੰ ਦੇਣ ਲੱਗ ਪੈਂਦਾ ਹੈ। ਤੇ ਉਹਨਾਂ ਮੇਲਸ ਨੂੰ ਕੀ ਹੁੰਦਾ ਕਿ ਪ੍ਰੋਬਲਮ ਹੁੰਦੀ, ਕਿਤੇ ਬੀਚ ਤੇ ਜਾਣਾ ਜਾਂ ਕਿਸੇ ਤੇ, ਮਤਲਬ gym ਦੇ ਵਿੱਚ ਵੀ ਸ਼ਰਟ ਉਤਾਰਨੀ ਪ੍ਰੋਬਲਮ ਲੱਗਦੀ ਹੈ, ਤੇ ਉਹ ਬੇਸਿਕਲੀ ਇੱਕ ਹਾਰਮੋਨਲ ਰੀਜ਼ਨ ਹੁੰਦਾ ਹੈ। ਉਹ ਲਈ ਅਸੀਂ ਪਹਿਲਾਂ ਜਿਹੜੇ ਯੰਗ ਏਜ ਦੇ ਵਿੱਚ ਹੁੰਦੇ, ਉਹ 'ਚ ਅਸੀਂ ਅਠਾਰਾਂ ਸਾਲ ਤੱਕ ਵੇਟ ਕਰੀਦੀ ਹੈ। ਅਠਾਰਾਂ ਸਾਲ ਤੋਂ ਬਾਅਦ ਫਿਰ ਅਸੀਂ ਪੇਸ਼ੈਂਟ ਨੂੰ ਆਪਰੇਟ ਕਰੀਦਾ ਹੈ ਉਹਦੇ ਵਿੱਚ। ਤੇ ਸੈਕੰਡਲੀ ਹੁੰਦਾ ਜਿਹੜਾ ਅੱਜ ਕੱਲ੍ਹ ਜਿਹੜੇ ਮੇਨ gym ਗੋਅਰਸ ਦੇ ਵਿੱਚ ਹੈ, because ਜਿਹੜੇ gym ਕਰਦੇ ਆ ਉਹਨਾਂ ਨੂੰ ਹੁੰਦਾ ਕਿ ਬਾਡੀ ਅਸੀਂ ਜਲਦੀ ਬਣਾਈਏ, ਉਹਦੇ ਚੱਕਰ ਦੇ ਵਿੱਚ ਉਹ ਸਟੀਰੋਇਡ ਲੈਂਦੇ ਆ, gym ਦੇ ਵਿੱਚ ਲੈ ਲਿਆ ਜਾਂ ਬਾਹਰ ਕਿਸੇ ਨੇ ਆਫ ਟੇਬਲ ਦੇ ਦਿੱਤਾ। ਉਹ ਸਟੀਰੋਇਡ ਵੀ ਕੀ ਕਰਦਾ ਕਿ ਹਾਰਮੋਨਲ ਦੀ ਜਿਹੜੀ ਕਨਵਰਜਨ ਹੈ ਈਸਟ੍ਰੋਜਨ ਵੱਲ ਜ਼ਿਆਦਾ ਕਰਦਾ, ਤੇ ਜਿਹਦੇ ਨਾਲ ਕੀ ਹੁੰਦਾ ਕਿ ਵੀ ਅ, ਛਾਤੀ ਫੁੱਲ ਜਾਂਦੀ ਹੈ ਤੇ ਉਹ ਫੀਮੇਲ ਰਿਜ਼ੈਂਬਲੈਂਸ ਦਿੰਦੀ ਹੈ। ਅਸੀਂ ਇੱਥੇ ਫੋਰਟਿਸ ਦੇ ਵਿੱਚ ਬਿਲਕੁਲ ਲੇਟੈਸਟ ਟੈਕਨੀਕਸ ਦੇ ਨਾਲ ਜਿਹੜੀ ਅੱਜ ਕੱਲ੍ਹ ਚੱਲਦੀਆਂ ਨੇ, ਉਹਦੇ ਹਿਸਾਬ ਨਾਲ ਸਰਜਰੀ ਕਰਦੇ ਹਾਂ, which is Vaser plus liposuction. Vaser basically ਕੀ ਹੈ? ਅਲਟਰਾਸੋਨਿਕ ਲਾਈਪੋਲਾਈਸਿਸ ਕਰੀਦਾ ਅਸੀਂ, ਜਿਹੜਾ ਕਿ ਇੱਕ ਛੋਟੇ ਜਿਹੇ ਛਾਤੀ ਦੇ ਸਾਈਡ ਤੇ ਅਸੀਂ ਇੱਥੇ ਚੀਰਾ ਦੇਈਦਾ ਹੈ, ਛੋਟਾ ਜਿਹਾ ਬਿਲਕੁਲ ਚਾਰ ਪੰਜ ਐਮ ਐਮ ਦਾ। ਉਹਦੇ ਥਰੂ ਅਸੀਂ ਆਪਣੇ ਇਨਸਟਰੂਮੈਂਟਸ ਨਾਲ ਅ, ਕਰੀਦਾ ਵੇਜ਼ਰ, ਤੇ ਉਸ ਤੋਂ ਬਾਅਦ ਲਾਈਪੋਸਕਸ਼ਨ ਕਰੀਦੀ। ਲਾਈਪੋਸਕਸ਼ਨ ਨਾਲ ਜਿਹੜਾ ਮੈਲਟ ਵਾਲਾ ਫੈਟ ਆ, ਉਹ ਸਾਰਾ ਅਸੀਂ ਖਿੱਚ ਲਿਆਉਂਦੇ ਬਾਹਰ। ਉਸ ਤੋਂ ਬਾਅਦ ਜਿਹੜਾ ਗਲੈਂਡ ਹੁੰਦਾ, ਗਲੈਂਡ ਜਿਹੜਾ ਪ੍ਰੋਜੈਕਸ਼ਨ, ਜਿਹੜੀ ਫਾਈਨ ਪ੍ਰੋਜੈਕਸ਼ਨ ਦੇ ਰਿਹਾ, ਅ, ਉਹਨੂੰ ਅਸੀਂ ਉਸੇ ਸਮਾਲ ਇਨਸੀਜਨ ਦੇ ਵਿੱਚੋਂ ਕੱਢ ਲਿਆਈਦਾ ਬਾਹਰ।
Okay.
ਤੇ ਉਹਦੇ ਨਾਲ ਕੀ ਹੈ ਕਿ ਡਾਊਨ ਟਾਈਮ ਪੇਸ਼ੈਂਟ ਦਾ ਘੱਟ ਹੈ। ਅਸੀਂ ਵਿਦ ਇਨ ਦਾ ਵੀਕ ਪੇਸ਼ੈਂਟ ਨੂੰ ਨਾਰਮਲ ਐਕਸਰਸਾਈਜ਼ ਵਗੈਰਾ ਰਿਜ਼ਿਊਮ ਕਰਨ ਨੂੰ ਕਹਿ ਦਈਦੀ ਹੈ, ਹਲਕੀ ਐਕਸਰਸਾਈਜ਼। ਆਫਟਰ ਟੂ ਥ੍ਰੀ ਵੀਕਸ ਅਸੀਂ ਉਹਨਾਂ ਨੂੰ ਫੁੱਲ ਫਲੈਜ ਆਪਣਾ ਜਿਹੜਾ ਨਾਰਮਲ ਰੂਟੀਨ ਆ, ਉਹ ਕਰਾ ਸਕਦੇ ਹਾਂ।
ਜਿਹੜਾ ਇਹ ਮਤਲਬ ਤੁਸੀਂ ਜਿਹੜਾ ਸਰਜਰੀ ਕਰਦੇ ਹੋ, ਇਹਦੇ ਨਾਲ ਕੋਈ ਸਾਈਡ ਇਫੈਕਟ ਤਾਂ ਨਹੀਂ ਹੁੰਦਾ ਜੀ?
ਕੋਈ ਸਾਈਡ ਇਫੈਕਟ ਨਹੀਂ ਹੈ ਜੀ ਇਹ। ਉਲਟਾ ਪੇਸ਼ੈਂਟ ਨੂੰ ਸਾਈਕੋਲੋਜੀਕਲੀ ਬੈਟਰ ਫੀਲ ਹੁੰਦਾ ਹੈ, ਤੇ ਅਦਰਵਾਈਜ਼ ਆਲਸੋ ਪੇਸ਼ੈਂਟ ਦਾ ਜਿਹੜਾ ਮੇਨ ਕਾਜ਼ ਆਫ ਕੰਸਰਨ ਹੈ, ਉਹ ਵੀ ਟਰੀਟ ਹੋ ਜਾਂਦਾ। Patient feels happy and better and down time ਘੱਟ ਆ। ਪੇਸ਼ੈਂਟ ਸਵੇਰੇ ਆ ਕੇ ਸ਼ਾਮ ਨੂੰ ਵੀ ਛੁੱਟੀ ਹੋ ਸਕਦੀ ਹੈ, ਸਵੇਰੇ ਆ ਕੇ ਅਗਲੇ ਦਿਨ ਵੀ ਲੈ ਸਕਦਾ ਇਸ।
ਦ- ਆਪਾਂ ਹੁਣੇ ਗੱਲ ਕੀਤੀ ਜਿਹੜੀ ਕਿ ਇਹ ਗਲੈਂਡ ਪ੍ਰੋਡਿਊਸ ਹੁੰਦਾ ਹੈ ਜਾਂ ਜਿਹੜੇ ਆਹ ਪ੍ਰੋਬਲਮ ਹੈਗੀ ਹੈ, ਮੈਂ ਸੁਣਨ ਦੇ ਵਿੱਚ ਆਇਆ ਸੀ ਮੇਰੇ ਕਿ ਜੇ ਸ- ਮੁੰਡੇ ਜਿਹੜੇ ਨੇ ਉਹ ਸੋਇਆ ਇੰਟੇਕ ਜ਼ਿਆਦਾ ਕਰਦੇ ਆ ਤੇ ਉਹਦੇ ਨਾਲ ਇਹ ਚੀਜ਼ ਜਿਹੜੀ ਆ ਹੁੰਦੀ ਹੈ।
ਹੋ ਸਕਦੀ ਹੈ, ਹੋ ਸਕਦੀ, ਕਈਆਂ ਦੇ ਵਿੱਚ ਹੁੰਦਾ ਹੈ। ਆਂਦੇ ਮੇਰੇ ਕੋਲ ਪੇਸ਼ੈਂਟ ਆਂਦੇ ਜਿਹੜੇ ਕਹਿੰਦੇ ਆ ਕਿ ਅਸੀਂ ਸੋਇਆ ਇਨਟੇਕ ਜ਼ਿਆਦਾ ਕਰਦੇ, ਹੁੰਦਾ ਹੈ। ਉਹਦੇ ਨਾਲ ਅਹ, ਜਿਹੜੀ ਹੈ ਈਸਟ੍ਰੋਜਨ ਲੈਵਲ ਦੀ ਮਾਤਰਾ ਵੱਧਦੀ ਹੈ ਤੇ ਉਹਦੇ ਵਿੱਚ ਵੀ ਚਾਂਸਸ ਹੁੰਦੇ ਆ, ਪਰ ਜ਼ਿਆਦਾ ਨਹੀਂ, ਬਾਡੀ ਟੂ ਬਾਡੀ ਡਿਪੈਂਡ ਕਰਦਾ।